ਅੱਜ ਸਾਡੀ ਫੁੱਲ ਡਰੈਸ ਰਿਹਰਸਲ ਸੀ ਤੇ ਸਾਨੂੰ ਮਾਣ ਹੈ ਕਿ ਇਹ ਸਾਰੀ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਹੈਗੀਆਂ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਫੰਕਸ਼ਨ ਦੇ ਗਣਤੰਤਰ ਦਿਵਸ ਦਾ ਜਿਹੜਾ ਸੀਐਮ ਸਾਹਿਬ ਪ੍ਰੀਸਾਈਡ ਓਵਰ ਕਰ ਰਹੇ ਨੇ, ਤੇ ਗਣਤੰਤਰ ਦਿਵਸ ਦੇ ਮੌਕੇ ਤੇ ਅਸੀਂ ਆਪਣੇ ਸੰਵਿਧਾਨ ਬਾਰੇ ਸਾਰੇ ਲੁਧਿਆਣਾ ਵਾਸੀਆਂ ਨੂੰ, ਸਪੈਸ਼ਲੀ ਜਿਹੜੀ ਯੁਵਾ ਪੀੜ੍ਹੀ ਹੈ, ਉਹਦੇ ਬਾਰੇ ਅਸੀਂ ਜਾਣੂ ਕਰਾਉਂਦੇ ਹੈਗੇ ਆ। ਆਸ ਕਰਦੇ ਹਾਂ ਕਿ ਉਹ ਆਜ਼ਾਦੀ ਵਿੱਚ ਕਿਹੜੀਆਂ-ਕਿਹੜੀਆਂ ਸਾਡੀਆਂ ਚੀਜ਼ਾਂ, ਸਾਡਾ ਸੰਵਿਧਾਨ ਜਿਹੜਾ ਆਇਆ ਹੈਗਾ, ਇਸ ਚੀਜ਼ ਨੂੰ ਉਹ ਜ਼ਰੂਰ ਯਾਦ ਰੱਖਣ।
ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਟੇਡੀਅਮ ਵਿੱਚ ਛੱਬੀ ਤਰੀਕ ਨੂੰ ਗਣਤੰਤਰ ਦਿਵਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਝੰਡੇ ਦੀ ਰਸਮ ਨੂੰ ਅਦਾ ਕਰਨਗੇ, ਜਿਸ ਤੋਂ ਪਹਿਲਾਂ ਫੁੱਲ ਡਰੈਸ ਰਿਹਰਸਲ ਦੀ ਪਰੇਡ ਹੋਈ। ਇਸ ਮੌਕੇ ਡਿਪਟੀ ਕਮਿਸ਼ਨਰ ਸੁਰਭੀ ਮਲਿਕ ਨੇ ਗੱਲਬਾਤ ਕਰਦਿਆਂ ਕਿਹਾ ਕਿ ਤਿਰੰਗੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਅਤੇ ਛੱਬੀ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਇੱਥੇ ਤਿਰੰਗੇ ਝੰਡੇ ਦੀ ਰਸਮ ਨੂੰ ਅਦਾ ਕਰਨਗੇ। ਉਹਨਾਂ ਕਿਹਾ ਕਿ ਗਣਤੰਤਰਤਾ ਦਿਵਸ ਮੌਕੇ ਜਿੱਥੇ ਅੱਜ ਫੁੱਲ ਡਰੈਸ ਰਿਹਰਸਲ ਹੋਈ ਹੈ, ਤਾਂ ਉੱਥੇ ਹੀ ਬੱਚਿਆਂ ਦੀ ਤਿਆਰੀ ਵੀ ਮੁਕੰਮਲ ਹੈ।
ਅ, ਹਾਂਜੀ ਮੈਮ, ਅੱਜ ਫੁੱਲ ਡਰੈਸ ਰਿਹਰਸਲ ਪ੍ਰੋਗਰਾਮ ਮੇਰਾ ਕੀਤਾ ਗਿਆ।
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਸਾਡੇ ਵੱਲੋਂ। ਅੱਜ ਸਾਡੀ ਫੁੱਲ ਡਰੈਸ ਰਿਹਰਸਲ ਸੀ ਤੇ ਸਾਨੂੰ ਮਾਣ ਹੈ ਕਿ ਇਹ ਸਾਰੀ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਹੈਗੀਆਂ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਫੰਕਸ਼ਨ ਦੇ ਗਣਤੰਤਰ ਦਿਵਸ ਦਾ ਜਿਹੜਾ ਸੀਐਮ ਸਾਹਿਬ ਪ੍ਰੀਸਾਈਡ ਓਵਰ ਕਰ ਰਹੇ ਨੇ, ਉਸ ਦੀਆਂ ਤਿਆਰੀਆਂ ਅੱਜ ਚੱਲ ਰਹੀਆਂ ਹੈਗੀਆਂ। ਤੇ ਗਣਤੰਤਰ ਦਿਵਸ ਦੇ ਮੌਕੇ ਤੇ ਅਸੀਂ ਆਪਣੇ ਸੰਵਿਧਾਨ ਬਾਰੇ ਸਾਰੇ ਲੁਧਿਆਣਾ ਵਾਸੀਆਂ ਨੂੰ, ਸਪੈਸ਼ਲੀ ਜਿਹੜੀ ਯੁਵਾ ਪੀੜ੍ਹੀ ਹੈ, ਉਹਦੇ ਬਾਰੇ ਅਸੀਂ ਜਾਣੂ ਕਰਾਉਂਦੇ ਹੈਗੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਆਜ਼ਾਦੀ ਵਿੱਚ ਕਿਹੜੀਆਂ-ਕਿਹੜੀਆਂ ਸਾਡੀਆਂ ਚੀਜ਼ਾਂ, ਸਾਡਾ ਸੰਵਿਧਾਨ ਜਿਹੜਾ ਆਇਆ ਹੈਗਾ, ਇਸ ਚੀਜ਼ ਨੂੰ ਉਹ ਜ਼ਰੂਰ ਯਾਦ ਰੱਖਣ ਤੇ ਪੂਰੇ ਪੇਟਰੀਓਟਿਜ਼ਮ ਦੇ ਨਾਲ ਉਹ ਇਸ ਦਿਹਾੜੇ ਨੂੰ ਜ਼ਰੂਰ ਮਨਾਉਣ।
ਹੁਣ ਛੱਬੀ ਜਨਵਰੀ ਨੂੰ ਪ੍ਰੋਗਰਾਮ ਕੀਤਾ ਜਾਣਾ, ਮੈਂ ਤਿ- ਤਿਆਰੀਆਂ ਨੂੰ ਲੈ ਕੇ ਜਾਂ ਫਿਰ ਅਸੀਂ ਕਹਿ ਦਈਏ ਸੁਰੱਖਿਆ ਨੂੰ ਲੈ ਕੇ ਵੀ ਪ੍ਰਬੰਧਾਂ ਦਾ ਨਿਰੀਖਣ ਕੀਤਾ ਗਿਆ।
ਜੀ, ਸਾਰੇ ਪ੍ਰਬੰਧ ਜਿਹੜੇ ਹੈਗੇ ਆ, ਉਹ ਵਧੀਆ ਤਰੀਕੇ ਨਾਲ ਅਸੀਂ ਕੀਤੇ ਗਏ ਨੇ ਤੇ ਅੱਜ ਡਰੈਸ ਰਿਹਰਸਲ ਤਾਂ ਹੀ ਕੀਤੀ ਜਾਂਦੀ ਹੈ ਸੋ that ਜੋ ਵੀ ਸਾਡਾ ਮਿੰਟ ਟੂ ਮਿੰਟ ਹੁੰਦਾ ਹੈ, ਪ੍ਰੋਗਰਾਮ ਹੁੰਦਾ ਹੈ, ਸੁਰੱਖਿਆ ਪ੍ਰਬੰਧ ਹੁੰਦੇ ਨੇ, ਵੀ ਆਈ ਪੀ, ਸਟੂਡੈਂਟ ਸਟੇਜ ਐਟਸੈਟਰਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਇਹਨਾਂ ਦਾ ਪ੍ਰੋਪਰ ਨਿਰੀਖਣ ਕਰਦੇ ਹੈਗੇ ਆ ਤਾਂ ਕਿ ਜੋ ਪ੍ਰੋਗਰਾਮ ਹੋ ਨਿਰਵਿਘਨ ਅਤੇ ਸਮੂਥ ਤਰੀਕੇ ਨਾਲ ਚੱਲ ਸਕੇ। ਧੰਨਵਾਦ।